ਮਾਪਿਆਂ ਦਾ 25 ਸਾਲ ਦਾ ਜਵਾਨ ਅਤੇ ਸੋਹਣਾ ਪੁੱਤ, ਜੋ ਕਿ ਇਕਲੌਤਾ ਵੀ ਸੀ ਅਤੇ ਲਾਡਲਾ ਵੀ, ਘਰ ਦੇ ਵਿੱਚ ਹਰ ਚੀਜ਼ ਮੌਜੂਦ ਸੀ, ਪਰ ਜਦੋਂ ਇਸ ਮੁੰਡੇ ਨੇ ਬਾਹਰ ਜਾਣ ਦੀ ਪੂਰੀ ਪਲੈਨਿੰਗ ਕਰ ਲਈ ਤਾਂ ਮਾਪਿਆਂ ਨੇ ਉਸ ਨੂੰ ਭੇਜ ਦਿੱਤਾ, ਪਰ ਇੱਕ ਸੜਕ ਹਾਦਸੇ ਦੇ ਵਿੱਚ ਉੱਥੇ ਇਸ ਮੁੰਡੇ ਦੀ ਜਾਨ ਚਲੀ ਗਈ। ਮੋਗਾ ਜ਼ਿਲ੍ਹੇ ਦੇ ਪਿੰਡ ਕਾਨ ਸਿੰਘ ਦਾ ਰਹਿਣ ਵਾਲਾ 25 ਸਾਲ ਦਾ ਇਹ ਨੌਜਵਾਨ, ਜੋ ਕਿ ਸੜਕ ਹਾਦਸੇ ਦੇ ਵਿੱਚ ਜਾਨ ਗਵਾ ਬੈਠਾ ਹੈ। ਦੱਸ ਦਈਏ ਕਿ ਚਰਨਪ੍ਰੀਤ 10 ਮਹੀਨੇ ਪਹਿਲਾਂ ਪੜ੍ਹਾਈ ਕਰਨ ਦੇ ਲਈ ਕੈਨੇਡਾ ਗਿਆ ਸੀ। ਬੀਤੇ ਦਿਨਾਂ ਦੇ ਵਿੱਚ ਉਹ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਸੀ ਕਿ ਰੋਂਗ ਸਾਈਡ ਤੋਂ ਆ ਰਹੀ ਕਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਟੱਕਰ ਮਾਰੀ ਗਈ, ਜਿਸ ਦੇ ਵਿੱਚ ਗੱਡੀ ਦੇ ਵਿੱਚ ਸਵਾਰ ਦੋ ਮੁੰਡਿਆਂ ਦੀ ਜਾਨ ਚਲੀ ਗਈ, ਜਿਨ੍ਹਾਂ ਦੇ ਵਿੱਚੋਂ ਇੱਕ ਚਰਨਪ੍ਰੀਤ ਅਤੇ ਦੂਸਰਾ ਮੁੰਡਾ ਵੀ ਪੰਜਾਬ ਦੇ ਨਾਲ ਹੀ ਸੰਬੰਧਿਤ ਹੈ।
ਇਹ ਆਪਾਂ ਨੂੰ ਕੈਨੇਡਾ ਆ ਗਿਆ ਵੇ, ਇਹ ਆਪਣਾ ਪੰਜਾਬ ਬਹੁਤ ਚੰਗਾ ਸੀ ਵੇ ਮੇਰੇ ਸੋਹਣਿਆ। ਇਹ ਆ ਕੇ ਆਪਦੀ ਖੇਤੀ ਤੇ ਇਹ ਪੁੱਤ ਆ ਜਾ ਵੇ ਮੇਰੇ ਸੋਹਣਿਆ ਪੁੱਤਾ, ਘਰੇ ਆ ਜਾ। ਚਰਨਪ੍ਰੀਤ ਤੈਨੂੰ ਲਾਲ ਸੂਟ ਬੰਨ੍ਹ ਕੇ ਤੋਰਿਆ ਸੀ ਵੇ ਮੈਂ।
ਬੜੀ ਦੁਖੀ ਹਿਰਦੇ ਨਾਲ ਸਾਡੇ ਹੋਣਹਾਰ ਸੁਪੁੱਤਰ ਚਰਨਪ੍ਰੀਤ ਸਿੰਘ ਜੀ ਢਿੱਲੋਂ, ਜੋ 10 ਮਹੀਨੇ ਪਹਿਲਾਂ ਦੇਸ਼ ਦੀ ਧਰਤੀ ਕੈਨੇਡਾ ਤੇ ਪਹੁੰਚੇ। ਕੈਨੇਡਾ ਦੇ ਵੈਨਕੂਵਰ ਦਾ ਏਰੀਆ ਸਰੀ ਸ਼ਹਿਰ ਦੇ ਵਿੱਚ 10 ਮਹੀਨੇ ਤੋਂ ਰਹਿ ਰਹੇ ਸੀ। ਕੱਲ੍ਹ ਉਹਨਾਂ ਦਾ ਸੜਕ ਹਾਦਸੇ ਦੇ ਵਿੱਚ ਐਕਸੀਡੈਂਟ ਨਾਲ ਦੇਹਾਂਤ ਹੋ ਗਿਆ। ਬਹੁਤ ਹੀ ਦੁਖਦਾਈ ਤੇ ਦਰਦਨਾਕ ਘਟਨਾ ਵਾਪਰੀ ਹੈ। ਕਹਿ ਤੇ ਸਹਿ ਸੰਕਟ ਨਾ ਸਹਿਣ ਯੋਗ ਹੈ ਜੀ।
ਕਦੋਂ ਗਿਆ ਸੀ?
ਇਹਨੂੰ ਬਾਈ ਜੀ 10 ਮਹੀਨੇ ਘਰੋਂ ਗਏ ਨੂੰ, 4 ਤਰੀਕ ਨੂੰ 10 ਮਹੀਨੇ ਹੋ ਜਾਣੇ ਜੀ, 4 ਜੁਲਾਈ ਨੂੰ 10 ਮਹੀਨੇ ਹੋਣੇ ਆ। ਤੇ ਘਰ-ਬਾਰ ਸਾਰਾ ਬਾਹਰ ਛੱਡ ਕੇ ਪਹੁੰਚਿਆ ਸੀ। ਤੇ ਇੱਕੋ ਹੀ ਸੀ, ਇਕਲੌਤਾ ਪੁੱਤਰ ਸੀਗਾ ਮਾਪਿਆਂ ਦਾ। ਬਾਈ ਹਾਕਮ ਸਿੰਘ ਦਾ ਪੋਤਰਾ ਸੀ, ਸਾਡਾ ਵੀ ਪੋਤਰਾ ਲੱਗਦਾ, ਕੁਲਦੀਪ ਸਿੰਘ ਦਾ ਬੇਟਾ ਸੀ ਇਹ।
ਅਸੀਂ ਵਿਦੇਸ਼ ਮੰਤਰੀ ਤੋਂ ਔਰ ਆਪਣੇ ਦਿੱਲੀ ਦੀ ਸੈਂਟਰ ਸਰਕਾਰ ਤੋਂ, ਵਿਦੇਸ਼ ਮੰਤਰੀ ਤੋਂ, ਕੈਨੇਡਾ ਦੇ ਵਿਦੇਸ਼ ਮੰਤਰੀ ਤੋਂ ਵੀ ਮੰਗ ਕਰਦੇ ਹਾਂ ਔਰ ਪੰਜਾਬ ਸਟੇਟ ਗੌਰਮੈਂਟ ਤੋਂ ਵੀ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਉਸ ਹੋਣਹਾਰ ਬੇਟੇ ਦੀ ਜਿਹੜੀ ਹੈਗੀ ਹੈ ਡੈੱਡ ਬੋਡੀ, ਉਹ ਸਾਡੇ ਪੰਜਾਬ ਦੇ ਵਿੱਚ ਔਰ ਡਿਸਟ੍ਰਿਕਟ ਮੋਗਾ ਤੇ ਪਿੰਡ ਕਾਹਨ ਸਿੰਘ ਵਾਲਾ ਵਿਖੇ ਅਸੀਂ ਮੰਗ ਕਰਦੇ ਹਾਂ, ਪੁਰਜ਼ੋਰ ਮੰਗ ਕਰਦੇ ਹਾਂ ਕਿ ਡੈੱਡ ਬੋਡੀ ਜਿਹੜੀ ਹੈਗੀ ਉਹ ਛੇਤੀ ਤੋਂ ਛੇਤੀ ਉਪਰਾਲਾ ਕਰਕੇ ਸਾਡੇ ਕਾਹਨ ਸਿੰਘ ਵਾਲੇ ਪਿੰਡ ਪਹੁੰਚਾਈ ਜਾਵੇ।
ਕਿੰਨੇ ਜਣੇ ਇਹਨਾਂ ਦੇ?
ਇਹ ਬਾਈ ਜੀ ਕੱਲ ਰਾਤ ਕਲਹਿਣੀ ਰਾਤ ਆ ਸਾਡੇ ਲਈ ਤਾਂ ਜਿਹੜੀ ਚੜ੍ਹੀ ਹੈ, ਤੇ ਸਾਡਾ ਨੌਜਵਾਨ ਪੁੱਤ ਜਿਹੜਾ ਹੋਇਆ ਗਿਆ, ਇਸ ਦੁਨੀਆ ਤੋਂ ਚਲਿਆ ਗਿਆ। ਚਾਰ ਜਣੇ ਗੱਡੀ ਦੇ ਵਿੱਚ ਸੀਗੇ, ਜਾ ਰਹੇ ਸੀ ਆਪਦੀ ਸਾਈਡ ਤੇ ਰੋਂਗ ਸਾਈਡ ਮੂਹਰੋਂ ਗੱਡੀ ਲਿਆ ਕੇ ਮਾਰੀ। ਉਹਦੇ ਵਿੱਚ ਦੋ ਜਣਿਆਂ ਦੀ, ਇੱਕ ਸਾਡਾ ਪੁੱਤ ਤੇ ਇੱਕ ਤਲਵੰਡੀ ਭਾਈ ਦਾ ਮੁੰਡਾ, ਉਹਨਾਂ ਦੋਨਾਂ ਦੀ ਥਾਂ ਤੇ ਮੌਤ ਹੋ ਗਈ। ਤੇ ਅੱਜ ਜੇ ਗੱਲ ਇਹ ਕਰੀਏ ਤੇ ਸਾਨੂੰ ਇਹ ਮੁਸੀਬਤ ਕਿਉਂ ਪੈ ਰਹੀ ਆ ਵਿਦੇਸ਼ਾਂ ਨੂੰ ਜਾਣ ਦੀ, ਇਹਦਾ ਕਾਰਨ ਕੀ? ਅਸੀਂ ਇਹ ਜੜ ਦੇ ਵਿੱਚ ਜਾ ਨਹੀਂ ਰਹੇਗੇ। ਚੰਗੀ ਜ਼ਮੀਨ ਜਾਇਦਾਦ, ਇਕਲੌਤਾ ਮਾਪਿਆਂ ਦਾ ਪੁੱਤ, ਜਿਹੜੇ ਦਾਦੇ ਦੇ ਤੇ ਜਿਹੜੇ ਪਿਓ ਦੇ ਮੋਢਿਆਂ ਤੇ ਨੌਜਵਾਨ ਪੁੱਤ ਦੀ ਅਰਥੀ ਉੱਠਣੀ ਹੈ, ਉਹਦੇ ਬਾਰੇ ਸਰਕਾਰ ਆ ਕੇ ਸਾਰ ਲੈ ਸਕਦੀ ਹੈ? ਸਰਕਾਰ ਦੱਸ ਸਕਦੀ ਹੈ ਕਿ ਅਸੀਂ ਵਿਦੇਸ਼ਾਂ ਨੂੰ, ਇਹ ਨੌਜਵਾਨੀ ਪੀੜ੍ਹੀ ਹੈ ਜਿਹੜੀ ਸਾਡੀ ਕਿਉਂ ਕੂਚ ਕਰ ਰਹੀ ਹੈ? ਕਾਰਨ ਉਹਦਾ ਕੀ ਹੈ? ਕਾਰਨ ਵਿਦੇਸ਼ਾਂ ਨੂੰ ਜਾਣ ਦਾ ਜਿਹੜੀਆਂ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ, ਜਿਹੜੀਆਂ ਸਰਕਾਰਾਂ ਇੱਥੇ ਸਾਡੇ ਨੌਜਵਾਨਾਂ ਤੇ ਬਿਨਾਂ ਗੱਲ ਤੋਂ ਪਰਚੇ ਪਾਉਂਦੀਆਂ, ਸਾਡੇ ਨੌਜਵਾਨਾਂ ਨੂੰ ਨਸ਼ੇ ਵੱਲ ਧਕੇਲ ਰਹੀਆਂ, ਸਾਡੇ ਨੌਜਵਾਨਾਂ ਨੂੰ ਨਾ ਰੁਜ਼ਗਾਰ ਮਿਲਣ ਦੇ ਕਾਰਨ ਸਾਡੀ ਨੌਜਵਾਨੀ ਹੈ ਜਿਹੜੀ ਵਿਦੇਸ਼ਾਂ ਨੂੰ ਕੂਚ ਕਰਦੀ ਆ। ਫੇਰ ਉੱਥੇ ਜਾ ਕੇ ਪਤਾ ਨਹੀਂ ਸਾਡੇ ਬੱਚੇ ਕਿਹੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਆ, ਕੀ ਉਹਨਾਂ ਦੇ ਨਾਲ ਉੱਥੇ ਹੋ ਰਿਹਾ, ਇੱਥੇ ਪਿੱਛੇ ਮਾਂ ਪਿਓ ਨੂੰ ਕੋਈ ਪਤਾ ਨਹੀਂ। ਤੇ ਜਿਹੜੀ ਇਹ ਘਟਨਾ ਹੋਈ ਆ, ਇਕਲੌਤਾ ਮਾਪਿਆਂ ਦਾ ਪੁੱਤ, ਨਾ ਕੋਈ ਭੈਣ ਨਾ ਕੋਈ ਭਰਾ, ਤੇ ਸਾਰੀ ਜ਼ਿੰਦਗੀ ਲਈ ਮਾਂ ਪਿਓ ਨੂੰ ਆ ਜਿਹੜਾ ਦਾਦੇ ਦਾਦੀ ਨੂੰ ਝੰਜੋੜ ਕੇ ਰੱਖ ਗਈ ਆ। ਕਾਹਨ ਸਿੰਘ ਵਾਲਾ ਪਿੰਡ ਦੇ ਵਿੱਚ ਨਹੀਂ, ਪੂਰੇ ਸਾਡਾ ਬਲਾਕ ਮੋਗਾ 2 ਦੇ ਵਿੱਚ ਅੱਜ ਸੋਗ ਦੀ ਲਹਿਰ ਚੱਲੀ ਜਾਂਦੀ ਹੈ। ਇਹੋ ਜਿਹਾ ਨਿੱਘਾ ਪਰਿਵਾਰ ਕਿ ਅੱਜ ਤੱਕ ਕਿਸੇ ਦੇ ਓਏ ਕਹਿ ਕੇ ਗੱਲ ਕਰਨ ਵਾਲਾ ਨਹੀਂ ਇੰਨਾ। ਸਾਰੇ ਇਹ ਸਾਡੇ ਜਵਾਈ ਆ, ਸਾਡਾ ਪ੍ਰਾਹੁਣਾ ਤੇ ਸਾਡੇ ਭਾਂਜੇ ਦਾ ਜਿਹੜਾ ਬੇਟਾ ਸੀ, ਜਿਹਦੀ ਅੱਜ ਡੈਥ ਹੋਈ ਆ। ਸੋ ਸਾਡੇ ਲਈ ਤਾਂ ਭਰਾਵਾ ਅੱਜ ਸਾਡਾ ਤਾਂ ਦੇਸ਼ ਆ ਜਿਹੜਾ ਸੁੰਨਾ ਹੋ ਗਿਆ। ਤੇ ਅਸੀਂ ਤਾਂ ਸਰਕਾਰ ਤੋਂ ਪੂਰੀ ਜ਼ੋਰ ਮੰਗ ਕਰਦੇ ਹਾਂ, ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਸਾਡੇ ਪੁੱਤ ਦੀ ਇਹ ਡੈੱਡ ਬੋਡੀ ਹੈ ਜਿਹੜੀ ਪਿੰਡ ਕਾਹਨ ਸਿੰਘ ਵਾਲਾ ਦੇ ਵਿੱਚ ਪਹੁੰਚਾਈ ਜਾਵੇ, ਤਾਂ ਕਿ ਅਸੀਂ ਉਹਨੂੰ ਵੇਖ ਕੇ ਆਪਦੀਆਂ ਅੱਖਾਂ ਠੰਡੀਆਂ ਕਰ ਲਈਏ, ਕਿਉਂਕਿ ਸਾਰੀ ਜ਼ਿੰਦਗੀ ਦਾ ਜਿਹੜਾ ਵਿਛੋੜਾ ਉਹ ਦੇ ਗਿਆ, ਉਹ ਨਾ ਅਸੀਂ ਅੱਜ ਪੂਰਾ ਕਰ ਸਕਦੇ ਹਾਂ ਤੇ ਨਾ ਹੀ ਕਿਸੇ ਤੋਂ ਪੂਰਾ ਹੋਣਾ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜੀ ਸਾਡੇ ਪੁੱਤ ਦੀ ਡੈੱਡ ਬੋਡੀ ਹੈ, ਸਾਨੂੰ ਪਿੰਡ ਦੇ ਵਿੱਚ ਪਹੁੰਚਾਈ ਜਾਵੇ।
ਹਾਏ ਜਸਪ੍ਰੀਤ, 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 ਵੇ ਪੁੱਤ ਇੱਕ ਵਾਰੀ ਆ ਜਾ ਵੇ। ਕਹਿੰਦੇ ਮਾਂ ਮੈਂ ਤੇ ਤੇਰੀ ਮਾਂ ਬੈਠੀ ਤੇਰੀ ਦੇ। ਹਾਏ ਜਸਪ੍ਰੀਤ, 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 ਵੇ ਪੁੱਤ ਇੱਕ ਵਾਰੀ ਆ ਜਾ ਵੇ। ਕਹਿੰਦੇ ਮਾਂ ਮੈਂ ਤੇ ਤੇਰੀ ਮਾਂ ਬੈਠੀ ਤੇਰੀ ਦੇ। ਵੇ ਆਪਾਂ ਨੂੰ ਕੈਨੇਡਾ ਆ ਗਿਆ ਵੇ। ਤੇ ਆਪਣਾ ਪੰਜਾਬ ਬਹੁਤ ਚੰਗਾ ਸੀ ਵੇ ਮੇਰੇ ਸੋਹਣਿਆ। ਤੇ ਆ ਕੇ ਆਪਦੀ ਖੇਤੀ ਤੇ ਇਹ ਪੁੱਤ ਆ ਜਾ ਵੇ ਮੇਰੇ।